ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਚਵਰ ਛਤਰ ਤਖਤ ਦੇ ਮਾਲਕ, ਗੱਦੀ ਤੇ ਸੁਭਾਈ ਮਨ ਸਤਿਗੁਰੂ, ਪ੍ਰਤੱਖ ਸਤਿਗੁਰੂ, ਹਾਜ਼ਰ ਨਜ਼ਰ ਸਤਿਗੁਰੂ, ਸਬਦਾ ਅਵਤਾਰ ਸਤਿਗੁਰੂ, ਦੀਨਾ ਬੰਧੂ ਸਤਿਗੁਰੂ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੀ, ਗੁਰਬਾਣੀ ਕਹਿ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਐਸੇ ਦੀਨ ਦਿਆਲ ਸਤਿਗੁਰੂ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਗੋਦ ਵਿੱਚ ਸੁਭਾਏਮਾਨ ਸਾਧ ਸੰਗਤ ਜੀਓ, ਆਪ ਜੀ ਜਿੰਨੇ ਵੀ ਗੁਰੂ ਚਰਨਾਂ ਵਿੱਚ ਬੈਠੇ ਹੋ, ਬੜੇ ਕਰਮਾਂ ਭਾਗਾਂ ਵਾਲੇ ਹੋ, ਜੋ ਗੁਰੂ ਚਰਨਾਂ ਵਿੱਚ ਬੈਠ ਕੇ ਗੁਰੂ ਦੀ ਗੋਦ ਦਾ ਆਨੰਦ ਮਾਣ ਰਹੇ ਹੋ, ਉੱਥੇ ਹੀ ਗੁਰੂ ਦੇ ਦਿੱਤੇ ਹੋਏ ਸਵਾਸ ਨੂੰ ਆਪ ਜੀ ਸਫਲ ਕਰ ਰਹੇ ਹੋ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਉਹ ਵੱਡੇ ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਸਾਧ ਸੰਗਤ ਦੀ ਪ੍ਰਾਪਤੀ ਹੁੰਦੀ ਹੈ, ਜਿਹੜੇ ਸਾਧ ਸੰਗਤ ਵਿੱਚ ਬੈਠਦੇ ਨੇ। ਵੱਡ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ, ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਮਾਲਕ ਕਹਿੰਦੇ ਉਹਨਾਂ ਦੇ ਚਰਨ ਦੇ ਧੂਰ ਮਿਲ ਜਾਣਾ ਤੇ ਉਹਨੂੰ ਮਸਤਕ ਨਾਲ ਲਾ ਲੈਣਾ ਚਾਹੀਦਾ ਜਿਹੜੇ ਸੰਗਤ ਕਰਦੇ ਨੇ। ਬੜੀ ਵਡਿਆਈ ਦਿੱਤੀ ਮਾਲਕ ਨੇ। ਧੰਨ ਗੁਰੂ ਅਰਜਨ ਦੇਵ ਜੀ ਪਿਤਾ ਜੀ ਔਰ ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਨੇ ਵੀ ਕਿਹਾ, ਕਹਿੰਦੇ ਬਿਨ ਭਾਗਾਂ ਸਤਸੰਗ ਨਾ ਲੱਭੈ। ਵੱਡ ਭਾਗੀ, ਵੱਡ ਭਾਗੀ ਕਿਹਾ ਉਹਨਾਂ ਨੂੰ ਜਿਹੜੇ ਸਾਧ ਸੰਗਤ ਦੇ ਵਿੱਚ ਬੈਠਦੇ ਨੇ। ਤੇ ਮਾਲਕ ਨੇ ਕਿਹਾ ਕਿ ਬਿਨ ਭਾਗਾਂ ਸਤਸੰਗ ਨਾ ਲੱਭੈ, ਭਾਗਾਂ ਤੋਂ ਬਗੈਰ ਸਤਸੰਗਤ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਲਈ ਆਪ ਜੀ ਜਿੰਨੇ ਵੀ ਬੈਠੇ ਹੋ ਗੁਰੂ ਚਰਨਾਂ ਵਿੱਚ, ਆਪ ਜੀ ਦੇ ਚੰਗੇ ਕਰਮ ਨੇ।
ਸੋ ਆਪ ਜੀਆਂ ਨੇ ਗੁਰੂ ਘਰ ਦੀ ਮਰਿਆਦਾ ਅਨੁਸਾਰ ਸੋ ਦਾ ਰਹਿਰਾਸ ਸਾਹਿਬ ਜੀ ਦੇ ਪਾਠ ਸਰਵਣ ਕੀਤੇ ਉਪਰੰਤ ਆਰਤੀ ਸ਼ਬਦ ਕੀਰਤਨ ਬਹੁਤ ਹੀ ਸਤਿਕਾਰਯੋਗ ਭਾਈ ਜਰਨੈਲ ਸਿੰਘ ਦੇ ਜਥੇ ਪਾਸੋਂ ਬੜੇ ਪਿਆਰ ਨਾਲ ਆਪ ਜੀਆਂ ਨੇ ਕੀਰਤਨ ਸਰਵਣ ਕੀਤੇ ਹਨ। ਭਾਈ ਸਾਹਿਬ ਹੋਰਾਂ ਨੇ ਅਖੀਰਲਾ ਸ਼ਬਦ ਪੜ੍ਹਿਆ, ਤੂੰ ਦਰਿਆਉ ਦਾਨਾ ਬੀਨਾ ਮੈਂ ਮਛਲੀ ਕੈਸੇ ਅੰਤ ਲਹਾਂ। ਅਸੀਂ ਪਰਮਾਤਮਾ ਦਾ ਅੰਤ ਨਹੀਂ ਪਾ ਸਕਦੇ ਜੀ। ਉਹ ਪਰਮਾਤਮਾ ਇੰਨਾ ਦਿਆਲੂ ਹੈ, ਇੰਨਾ ਕਿਰਪਾਲੂ ਹੈ। ਸੋ ਸਤ ਸੰਗਤ ਜੀ, ਅੱਜ ਜੋ ਅੰਮ੍ਰਿਤ ਵੇਲੇ ਸਾਨੂੰ ਮੁੱਖ ਵਾਕ ਦੀ ਬਖਸ਼ਿਸ਼ ਹੋਈ ਹੈ ਨਾ ਜੀ, ਉਹ ਵੀ ਇਸ ਦੇ ਨਾਲ ਢੁਕਦੇ ਨੇ, ਇਸ ਸ਼ਬਦ ਨਾਲ। ਆਓ ਆਪਾਂ ਰਲ ਮਿਲ ਕੇ ਗੁਰ ਸ਼ਬਦ ਵਿਚਾਰ ਨਾਲ ਜੁੜਾਂਗੇ। ਜੁੜਨ ਤੋਂ ਪਹਿਲਾਂ ਸਾਰੇ ਕਲਗੀਧਰ ਪਾਤਸ਼ਾਹ ਸਰਬੰਸਦਾਨੀ ਸਾਹਿਬ ਕਮਾਲ ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀਆਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਨਾਲ ਸਾਂਝ ਪਾਈਏ। ਬੜੇ ਪਿਆਰ ਨਾਲ ਹਾਜ਼ਰੀ ਲਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਕ ਨੇ ਅੱਜ ਬਖਸ਼ਿਸ਼ ਕੀਤੇ ਸਾਡੇ ਤੇ ਧੰਨ ਗੁਰੂ ਅਰਜਨ ਦੇਵ ਜੀ ਪਿਤਾ ਜੀ। ਮਾਲਕ ਕਹਿੰਦੇ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਸਾਡੇ ਸਾਰਿਆਂ ਦੀ ਪ੍ਰਤਪਾਲਨਾ ਕਰਨ ਵਾਲਾ ਕੌਣ ਹੈ ਜੀ? ਉਹ ਵਾਹਿਗੁਰੂ ਅਕਾਲ ਪੁਰਖ, ਜਿਹੜਾ ਸਾਰਿਆਂ ਦੇ ਪ੍ਰਤਪਾਲਨਾ ਕਰ ਰਿਹਾ। ਉਹ ਜੀਵ ਜੰਤੂਆਂ ਦੇ ਵੀ ਪ੍ਰਤਪਾਲਨਾ ਕਰ ਰਿਹਾ। ਇੱਥੋਂ ਤੱਕ ਕਿ ਮਾਲਕ ਕਹਿੰਦੇ ਕਿ ਸੈਲ ਪੱਥਰ ਮੈਂ ਜੰਤ ਉਪਾਈ ਤਾ ਕਾ ਰਿਜਕ ਆਗੈ ਕਰ ਧਰਿਆ। ਇਹ ਸ਼ਬਦ ਦੇ ਤੁਸੀਂ ਦਰਸ਼ਨ ਕਰੋਗੇ, ਰੋਜ਼ਾਨਾ ਹੀ ਰਹਿਰਾਸ ਸਾਹਿਬ ਦੇ ਵਿੱਚ ਪੜ੍ਹਦੇ ਹੋ ਆਪ ਜੀ। ਕਾਹੇ ਰੇ ਮਨ ਚਿਤਵੈ ਉਦਮ ਜਾ ਆਹਰ ਹਰ ਜੀਉ ਪਰਿਆ। ਕਹਿੰਦੇ ਮਨ ਤੂੰ ਕਾਹਤੋਂ ਚਿਤਵਦਾ? ਜਦੋਂ ਮਾਲਕ ਨੇ ਸਾਰਾ ਕੁਝ ਸੋਚਿਆ, ਜਿਹਨੇ ਇਸ ਸੰਸਾਰ ਦੇ ਵਿੱਚ ਭੇਜਿਆ ਹੈ ਨਾ ਜੀ ਸਾਨੂੰ, ਉਹਨੇ ਸਾਰਾ ਕੁਝ ਸੋਚ ਸਮਝ ਕੇ ਸਾਨੂੰ ਭੇਜਿਆ ਔਰ ਸਾਡੀ ਸਾਰਿਆਂ ਦੀ ਪ੍ਰਤਪਾਲਨਾ ਕਰਨ ਵਾਲਾ ਇੱਕੋ ਇੱਕੋ ਮਾਲਕ ਉਹ ਅਕਾਲ ਪੁਰਖ ਵਾਹਿਗੁਰੂ ਹੈ, ਜਿਹੜਾ ਸਾਰੇ ਜੀਵਾਂ ਦੀ ਪ੍ਰਤਪਾਲਨਾ ਕਰਦਾ ਹੈ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ, ਦੇਂਦੇ ਤੋਟ ਨਾ ਆਵਈ ਅਗੰਤ ਭਰੇ ਭੰਡਾਰ। ਇੱਕ ਵਾਰੀ ਦੀ ਗੱਲ ਹੈ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਦੇ ਕੀਰਤਨੀਏ ਭਾਈ ਮਨਸਾ ਸਿੰਘ ਜੀ, ਜਿਹੜੇ ਬੜੇ ਵਧੀਆ ਕੀਰਤਨੀਏ ਹੋਏ ਨੇ ਗੁਰੂ ਰਾਮਦਾਸ ਜੀ ਮਹਾਰਾਜ ਜੀਆਂ ਦੇ, ਔਰ ਮਹਾਰਾਜਾ ਰਣਜੀਤ ਸਿੰਘ ਜੀ ਦੇ ਸਮੇਂ ਜਿਹੜੇ ਗੁਰੂ ਕੀ ਬਾਣੀ ਪੜ੍ਹਦੇ ਨੇ, ਅੱਜ ਕੱਲ੍ਹ ਦੇ ਸਾਡੇ ਵਰਗੇ ਨਹੀਂ ਜੀ। ਉਹਨਾਂ ਨੇ ਜੇ ਗੁਰੂ ਕੀ ਬਾਣੀ ਪੜ੍ਹਨਾ ਨਾ ਜੀ, ਉਹਨੂੰ ਹੰਢਾਉਣਾ ਵੀ ਆਪਣੇ ਤੇ, ਉਹ ਬਾਣੀ ਅਨੁਸਾਰ ਚੱਲਦੇ ਵੀ ਸੀ। ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਿਆ ਕਿ ਮਨਸਾ ਸਿੰਘ ਜੀ ਨਾਲ ਥੋੜ੍ਹੀ ਹਾਲਤ ਗਰੀਬੀ ਹਾਲਤ ਚੱਲ ਰਹੀ ਹੈ। ਭਾਈ ਸਾਹਿਬ ਉਹਨਾਂ ਦਾ ਪਤਾ ਲੱਗਾ, ਮਹਾਰਾਜਾ ਰਣਜੀਤ ਸਿੰਘ ਉਸ ਸਮੇਂ ਦੇ ਰਾਜੇ, ਔਰ ਮਹਾਰਾਜਾ ਰਣਜੀਤ ਸਿੰਘ ਪੂਰੇ ਗੁਰੂ ਨੂੰ ਸਮਰਪਿਤ ਸਨ। ਉਹਨਾਂ ਦਾ ਇਤਿਹਾਸ ਫਰੋਲ ਕੇ ਵੇਖਿਓ ਸਤ ਸੰਗਤ ਜੀ, ਉਸ ਟਾਈਮ ਦੇ ਮਹਾਰਾਜੇ ਅੱਜ ਕੱਲ੍ਹ ਵਾਲੇ ਨਹੀਂ। ਅੱਜ ਕੱਲ੍ਹ ਦੇ ਆਪਣਾ ਘਰ ਭਰੀ ਜਾਂਦੇ ਆ ਨਾ, ਪਰ ਉਸ ਟਾਈਮ ਦੇ ਉਹ ਪੂਰੇ ਮਾਲਕ ਦੇ ਹੁਕਮ ਵਿੱਚ ਚੱਲਣ ਵਾਲੇ। ਮਹਾਰਾਜਾ ਰਣਜੀਤ ਸਿੰਘ ਨੂੰ ਪਤਾ ਲੱਗਿਆ, ਆਪ ਗਏ ਕਿ ਗੁਰੂ ਕੀ ਕੀਰਤਨੀਆਂ ਦੀ ਹਾਲਤ ਸਹੀ ਸਹੀ ਹੋਣੀ ਚਾਹੀਦੀ ਹੈ। ਔਰ ਜਦੋਂ ਮਨਸਾ ਸਿੰਘ ਦੇ ਘਰ ਪਹੁੰਚਦੇ ਨੇ, ਭਾਈ ਸਾਹਿਬ ਉਹਨਾਂ ਦਾ ਦਰਵਾਜ਼ਾ ਲੱਗਾ ਸੀ ਜੀ। ਭਾਈ ਸਾਹਿਬ ਹੋਰੀ ਸਿਮਰਨ ਵਿੱਚ ਜੁੜੇ ਸਨ ਤੇ ਸਿਪਾਹੀ ਜਾਣ ਲੱਗਾ ਤੇ ਮਹਾਰਾਜਾ ਰਣਜੀਤ ਸਿੰਘ ਨੇ ਰੋਕ ਲਿਆ। ਕਹਿੰਦੇ, ਨਹੀਂ, ਮੈਂ ਆਪ ਜਾਣਾ ਭਾਈ ਸਾਹਿਬ ਹੋਰਾਂ ਕੋਲ। ਔਰ ਆਵਾਜ਼ ਦਿੱਤੀ। ਭਾਈ ਸਾਹਿਬ ਹੋਰੀ ਕਹਿੰਦੇ, ਕੌਣ? ਪਿੱਛੋਂ ਆਵਾਜ਼ ਦਿੰਦੇ, ਮੈਂ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ। ਕਹਿੰਦੇ, ਹਾਂਜੀ, ਦੱਸੋ ਕੰਮ। ਕਹਿੰਦੇ, ਮੈਨੂੰ ਪਤਾ ਲੱਗਾ ਕਿ ਤੁਹਾਡੀ ਮਾੜੀ ਹਾਲਤ ਸਹੀ ਨਹੀਂ, ਮਾਲੀ ਹਾਲਤ ਸਹੀ ਨਹੀਂ ਹੈ, ਇਸ ਲਈ ਮੈਂ ਤੁਹਾਡੀ ਮਦਦ ਲਈ ਆਇਆ। ਤੇ ਭਾਈ ਮਨਸਾ ਸਿੰਘ ਜੀ ਨਾ ਬੜੇ ਨਿਮਰਤਾ 'ਚ ਆ ਕੇ ਕਹਿੰਦੇ ਨੇ, ਕਹਿੰਦੇ, ਤੁਹਾਡੇ ਕੋਲ ਕਿੱਥੋਂ ਆਏ ਨੇ? ਤੇ ਭਾਈ ਰਣਜੀਤ ਸਿੰਘ, ਮਹਾਰਾਜਾ ਰਣਜੀਤ ਸਿੰਘ ਕਹਿੰਦੇ ਕਿ ਇਹ ਸਾਰੀ ਗੁਰੂ ਰਾਮਦਾਸ ਦੀ ਬਖਸ਼ਿਸ਼ ਹੈ। ਭਾਈ ਮਨਸਾ ਸਿੰਘ ਦੀ ਆਵਾਜ਼ ਸੀ ਜੀ, ਬੋਲ ਸੀ ਸਾਨੂੰ ਉਹਨਾਂ ਦੇ ਕਿ ਜਿਹੜਾ ਗੁਰੂ ਰਾਮਦਾਸ ਤੈਨੂੰ ਦਿੰਦਾ ਹੈ, ਮੈਂ ਉਸ ਘਰ ਦਾ ਕੀਰਤਨੀਆ ਵਾਂ, ਮੈਂ ਵੀ ਲੈ ਸਕਦਾ ਉੱਥੋਂ। ਤੇ ਹੰਕਾਰ 'ਚ ਨਹੀਂ ਜੀ, ਭਾਵਨਾ 'ਚ ਉਹਨਾਂ ਦੇ ਬੋਲ ਸਨ ਕਿ ਮੈਂ ਆਪੇ ਲੈ ਲੂੰਗਾ ਉੱਥੋਂ, ਜਦੋਂ ਮੈਨੂੰ ਲੋੜ ਹੋਈ ਨਾ, ਮੈਨੂੰ ਉਹਨੇ ਆਪੇ ਦੇ ਦੇਣਾ। ਇਹ ਗੁਰੂ ਤੇ ਭਰੋਸਾ ਸੀ। ਅੱਜ ਕੱਲ ਅਸੀਂ ਆਪ ਗੱਲਾਂ ਤੇ ਅਸੀਂ ਕਰਦੇ ਹਾਂ, ਪਰ ਅਸੀਂ ਗੁਰੂ ਤੇ ਪੂਰਾ ਭਰੋਸਾ ਨਹੀਂ ਜੀ। ਜਿਸ ਦਿਨ ਸਾਡਾ ਭਰੋਸਾ ਹੋ ਗਿਆ ਨਾ, ਉਸ ਦਿਨ ਕਿਸੇ ਤੋਂ ਮੰਗਣ ਦੀ ਲੋੜ ਨਹੀਂ ਪੈਣੀ ਸਾਨੂੰ। ਅੱਜ ਇਸ ਸ਼ਬਦ ਸਾਡੇ ਤੇ ਢੁਕਦੇ ਨੇ। ਤੁਸੀਂ ਅਸੀਂ ਜਿੰਨੇ ਵੀ ਇੱਥੇ ਬੈਠੇ ਆ ਨਾ, ਹਲੇ ਸਮਝ ਲਓ ਕਿ ਮੈਂ ਕਿਸੇ ਦੀ ਗੱਲ ਨਹੀਂ, ਮੈਂ ਆਪਣੀ ਜੇ ਗੱਲ ਕਰਾਂ ਤੇ ਸਾਨੂੰ ਨਾ ਗੁਰੂ ਤੇ ਪੂਰਾ ਭਰੋਸਾ ਹੀ ਨਹੀਂ ਜੀ। ਅਸੀਂ ਬੰਦਿਆਂ ਤੇ ਆਸ ਰੱਖਦੇ ਹਾਂ, ਪਰ ਮਾਲਕ ਦੇ ਇਹ ਸ਼ਬਦ ਨਾ ਸਾਨੂੰ ਝੰਜੋੜ ਕੇ ਰੱਖ ਦਿੰਦੇ ਨੇ ਕਿ ਉਹ ਮਾਲਕ ਸਾਰਿਆਂ ਨੂੰ ਦਾਤਾ ਦੇਣ ਵਾਲਾ ਤੇ ਉਹ ਮਾਲਕ ਹੈ ਜੀ। ਅਸੀਂ ਬੰਦਿਆਂ ਤੇ ਆਸ ਰੱਖੀ ਬੈਠੇ ਹਾਂ। ਜਿਸ ਦਿਨ ਅਸੀਂ ਆਪਣੇ ਆਪ ਨੂੰ ਮਾਲਕ ਨੂੰ ਸਮਰਪਿਤ ਕਰ ਦਿੱਤਾ ਨਾ ਜੀ, ਉਸ ਦਿਨ ਸਾਡੀ ਝੋਲੀ ਖਾਲੀ ਨਹੀਂ ਰਹਿਣੀ। ਉਹ ਮਾਲਕ ਸਾਡੀ ਝੋਲੀ ਭਰ ਦੇਣਗੇ। ਇੱਥੇ ਤੇ ਮਾਲਕ ਸਾਨੂੰ ਸਮਝਾਉਂਦੇ ਨੇ ਕਿ ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਜਿਸ ਦਿਨ ਅਸੀਂ ਇਹ ਕਹਾਂਗੇ ਨਾ ਕਿ ਮਾਲਕ, ਤੇਰੇ ਤੋਂ ਬਗੈਰ ਸਾਡਾ ਖਸਮ ਹੋਰ ਕੋਈ ਨਹੀਂ, ਤੇਰੇ ਹੱਥ ਡੋਰੀ ਫੜਾ ਦਿੱਤੀ, ਤੂੰ ਜੋ ਮਰਜ਼ੀ ਕਰ, ਕਿਉਂਕਿ ਹੈ ਵੀ ਉਹਦੇ ਮਾਲਕ ਦੇ ਹੱਥ ਵਸ ਹੈ ਜੀ। ਜਿਸ ਦਿਨ ਅਸੀਂ ਭਾਵਨਾ ਕਰਕੇ ਪ੍ਰਭ ਡੋਰੀ ਹੱਥ ਤੁਮਾਰੇ, ਜੀ ਜੰਤ ਤੇਰੇ ਤਾਰੇ, ਇਹ ਸ਼ਬਦ ਪੜਾਂਗੇ ਨਾ, ਜੋ ਕਰਾਵੈ ਸੋ ਕਰਨਾ, ਨਾਨਕ ਦਾਸ ਤੇਰੀ ਸ਼ਰਨਾ। ਜਦ ਸੋਈ ਕਰਾਏ ਜੋ ਤੁਧ ਭਾਵੈ, ਮੋਹਿ ਸਿਆਣਪ ਕਛੂ ਨਾ ਆਵੈ। ਹਮ ਬਾਰਿਕ ਤਉ ਸਰਨਾਈ, ਪ੍ਰਭ ਆਪੇ ਪੈਜ ਰਖਾਈ। ਉਸ ਦਿਨ ਸਾਡੀ ਪੈਜ ਰੱਖਦਾ ਹੈ ਉਹ ਮਾਲਕ ਜੀ। ਹੁਣ ਇੱਥੇ ਨਾ ਮਾਲਕ ਧੰਨ ਗੁਰੂ ਅਰਜਨ ਦੇਵ ਜੀ ਪਿਤਾ ਜੀ ਕਹਿੰਦੇ ਨਿਮਖ ਨਿਮਖ ਉਹਦਾ ਬਿਰਦ ਵੇਖੋ, ਉਹ ਪਲ ਪਲ ਸਾਡੀ ਪ੍ਰਤਪਾਲਨਾ ਕਰ ਰਿਹਾ। ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਤਾਰੇ। ਜਿਸ ਦਿਨ ਅਸੀਂ ਭਾਵਨਾ ਕਰਕੇ ਮਾਲਕ ਨੂੰ ਕਹਾਂਗੇ ਕਿ ਮਾਲਕ ਅਸੀਂ ਤੇਰੇ ਬੱਚੇ ਹਾਂ, ਤੂੰ ਤੇ ਸਾਡੀ ਨਿਮਖ ਨਿਮਖ ਪਲ ਪਲ ਸਾਡੀ ਪਾਲਣਾ ਕਰ ਰਿਹਾ, ਅਸੀਂ ਤੇਰੇ ਤੋਂ ਬਗੈਰ ਹੋਰ ਕਿਸੇ ਕੋਲ ਨਹੀਂ ਜਾਣਾ। ਜਿਸ ਦਿਨ ਅਸੀਂ ਗੁਰੂ ਨਾਨਕ ਸਾਹਿਬ ਨੂੰ ਆਪਣੀ ਬਾਂਹ ਫੜਾ ਦਿੱਤੀ ਨਾ ਜੀ, ਉਸ ਦਿਨ ਹੋਰ ਕਿਸੇ ਕੋਲ ਸਾਨੂੰ ਜਾਣ ਦੀ ਲੋੜ ਨਹੀਂ ਪੈਣੀ। ਇਹ ਭਾਵਨਾ 'ਚ ਆ ਕੇ ਸੱਚੀ ਇਹ ਸ਼ਬਦ ਦੇ ਆਪ ਜੀ ਦਰਸ਼ਨ ਕਰੋਗੇ ਨਾ, ਪੂਰੇ ਸ਼ਬਦ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇੰਨੀ ਬਖਸ਼ਿਸ਼ ਕੀਤੀ ਹੈ, ਇੰਨੀ ਬਖਸ਼ਿਸ਼ ਕੀਤੀ ਹੈ ਕਿ ਸਾਡੇ ਵਰਗੇ ਕਲਯੁਗੀ ਜੀਵ ਇਹ ਸ਼ਬਦ ਪੜ੍ਹ ਕੇ ਨਾ ਜੇ ਆਸ ਬਾਝੇ ਤੇ ਹੋਰ ਕਿਸੇ ਕੋਲ ਵਾਕਈ ਜਾਣ ਦੀ ਲੋੜ ਨਹੀਂ ਪੈਣੀ ਜੀ। ਜਿਹੜੇ ਵੀ ਗੁਰੂ ਸਾਹਿਬ ਦੇ ਹੋ ਗਏ ਨਾ ਜੀ, ਗੁਰੂ ਸਾਹਿਬ ਨੂੰ ਆਪਾ ਸਮਰਪਿਤ ਕਰ ਦਿੱਤਾ, ਉਹ ਗੁਰੂ ਦੇ ਹੋ ਕੇ ਰਹਿ ਗਏ, ਉਹ ਕਿਤੇ ਵਾਕਈ ਗਏ ਵੀ ਨਹੀਂ। ਇਹ ਸਾਡਾ ਇਤਿਹਾਸ ਗਵਾਹ ਹੈ ਜੀ। ਮੈਂ ਅਕਸਰ ਗੱਲ ਕਰਦਾ ਨਾ, ਬੰਦ ਬੰਦ ਕਟਾਉਣੇ ਕਿਹੜੇ ਸੌਖੇ ਨੇ। ਭਾਈ ਮਨੀ ਸਿੰਘ ਜੀ ਬੰਦ ਬੰਦ ਕਟਾ ਦਿੰਦੇ ਨੇ ਪਰ ਡੋਲਦੇ ਨਹੀਂ। ਹੁਣ ਬੰਦਾ ਸਿੰਘ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਲੰਘ ਕੇ ਗਿਆ ਜੀ, ਜਿਨ੍ਹਾਂ ਨੂੰ ਇੰਨੇ ਤਸੀਹੇ ਦਿੱਤੇ, ਉਹਨਾਂ ਦੇ ਛੋਟੇ ਬੱਚੇ ਦੇ 4 ਸਾਲ ਦੇ ਬੱਚੇ ਦੇ ਸ਼ਹੀਦ ਕਰਕੇ ਕਲੇਜਾ ਮੂੰਹ 'ਚ ਪਾਇਆ ਗਿਆ ਬਾਬਾ ਬੰਦਾ ਸਿੰਘ ਬਹਾਦਰ ਦੇ, ਪਰ ਫਿਰ ਵੀ ਡੋਲੇ ਨਹੀਂ। ਉਹ ਅੱਜ ਕੱਲ੍ਹ ਸਾਡੇ ਵਰਗੇ ਸਿੱਖ ਨਹੀਂ ਸਨ। ਉਹ ਅੱਜ ਤੇ ਸਾਨੂੰ ਕੋਈ ਲਾਲਚ ਦੇ ਦੇਵੇ ਨਾ ਜੀ, ਅਸੀਂ ਉਸੇ ਟਾਈਮ ਭਟਕ ਜਾਣਾ। ਪਰ ਉਹ ਸਿਦਕੀ ਸਿੱਖ ਸਨ। ਕਿੰਨਾ ਸਿਦਕ ਤੇ ਭਰੋਸਾ ਸੀ ਆਪਣੇ ਗੁਰੂ ਤੇ। ਮਾਲਕ ਕਹਿੰਦੇ ਕਿ ਉਹ ਸਾਡਾ ਗੁਰੂ ਨਿਮਖ ਨਿਮਖ ਸਾਡੀ ਪ੍ਰਤਪਾਲਨਾ ਕਰ ਰਿਹਾ, ਔਰ ਇੱਕ ਜੇਵਾ ਉਹਦੇ ਕਿੰਨੇ ਹੀ ਗੁਣ ਨੇ, ਜੇਵਾ ਏਕ ਕਵਣ ਗੁਣ ਕਹੀਐ, ਉਹਦੇ ਕਿਹੜੇ ਕਿਹੜੇ ਗੁਣ ਅਸੀਂ ਬਿਆਨ ਕਰੀਏ। ਬੇਸੁਮਾਰ ਬੇਅੰਤ ਸੁਆਮੀ, ਤੇਰੋ ਅੰਤ ਨਾ ਕਿਨਹੀ ਲਈਐ। ਉਹ ਬੇਸੁਮਾਰ ਬੇਅੰਤ ਸੁਆਮੀ ਹੈ, ਉਹਦਾ ਕੋਈ ਅੰਤ ਨਹੀਂ, ਕੋਈ ਪਾਰਾਵਾਰ ਨਹੀਂ। ਜਿਹੜਾ ਕੋਈ ਜਪਦਾ ਹੈ ਨਾ ਜੀ, ਉਹਦੇ ਵਰਗਾ ਹੀ ਮਾਲਕ ਆਪਣੇ ਵਰਗਾ ਹੀ ਬਣਾ ਲੈਂਦਾ। ਉਹਨੂੰ ਨਿਰਭਉ ਨਿਰਵੈਰ ਦੀ ਬਖਸ਼ਿਸ਼ ਕਰ ਦਿੰਦਾ। ਉਹਦਾ ਕਿਸੇ ਨਾਲ ਵੈਰ ਨਹੀਂ ਤੇ ਕਿਸੇ ਦਾ ਭੈ ਨਹੀਂ ਉਹਨੂੰ ਰਹਿੰਦਾ, ਜਿਹੜਾ ਕੋਈ ਮਾਲਕ ਦਾ ਨਾਮ ਜਪਦਾ। ਸੋ ਗੁਰੂ ਕਿਰਪਾ ਕਰੇ, ਦਇਆ ਕਰੇ, ਰਹਿਮਤ ਕਰੇ ਜੀ।
ਮਾਲਕ ਦੇ ਬੋਲ ਸਾਡੇ ਹਿਰਦੇ ਵਿੱਚ ਵਸ ਜਾਣ, ਸਾਡਾ ਗੁਰੂ ਕੋਲ ਬੈਠਿਆ ਹੋਇਆ ਜਿਹੜਾ ਸਮਾਂ ਹੈ ਨਾ ਜੀ, ਇਹ ਸਫਲ ਹੋ ਜਾਵੇਗਾ। ਮਾਲਕ ਕਹਿੰਦੇ ਕਿਨਕਾ ਏਕ ਜਿਸ ਜੀ ਵਸਾਵੈ। ਇੱਕ ਅੱਖਰ ਵੀ ਮਾਲਕ ਦਾ ਸਾਡੇ ਹਿਰਦੇ ਵਿੱਚ ਵਸ ਗਏ ਨਾ ਜੀ, ਤਾਂ ਕਿ ਮਹਿਮਾ ਗਨੀ ਨਾ ਆਵੇ। ਉਹਨਾਂ ਦਾ ਜਨਮ ਮਰਨ ਕੱਟਿਆ ਜਾਂਦਾ, ਲੋਕ ਪਰਲੋਕ ਸਵਾਰਿਆ ਜਾਂਦਾ ਜੀ। ਇਹ ਸੱਚੀ ਗੱਲ ਹੈ। ਸੋ ਆਪ ਜੀ ਜਿਸ ਜਿਸ ਭਾਵਨਾ ਮਨੋਕਾਮਨਾ ਕਰਕੇ ਗੁਰੂ ਕੋਲ ਬੈਠੇ ਹੋ, ਸਭ ਦੀਆਂ ਮਨੋਕਾਮਨਾ ਭਾਵਨਾ ਗੁਰੂ ਪੂਰੀਆਂ ਕਰੇ। ਗੁਰੂ ਦੇ ਦਰਸ਼ਨ ਕਰਨੇ ਹੀ ਬੜੇ ਲਾਭ ਮਿਲਦੇ ਜੀ ਸਾਨੂੰ। ਕਰਮਾਂ ਭਾਗਾਂ ਵਾਲੇ ਹੋ ਜੋ ਗੁਰੂ ਦੇ ਦਰਸ਼ਨ ਕਰਦੇ ਹੋ, ਗੁਰੂ ਦੀ ਗੋਦ ਵਿੱਚ ਬੈਠਦੇ ਹੋ। ਅਗਲੀਆਂ ਸਟੇਜਾਂ ਬਾਅਦ ਦੀਆਂ ਗੱਲਾਂ, ਗੁਰੂ ਕੋਲ ਬਹਿਣਾ ਹੀ ਸਾਨੂੰ ਆ ਜਾਏ ਨਾ ਜੀ, ਇੰਨਾ ਹੀ ਬਹੁਤ ਹੈ। ਗੁਰੂ ਦੀ ਗੱਲ ਸੁਣਨ ਦੀ ਵੀ ਦੂਰ ਦੀ ਗੱਲ, ਪਹਿਲਾਂ ਬਹਿਣਾ ਆ ਜੇ ਸਾਨੂੰ। ਜਿਸ ਦਿਨ ਗੁਰੂ ਦੇ ਦਰਸ਼ਨ ਕਰਨੇ ਸਾਨੂੰ ਆ ਜਾਣਗੇ ਨਾ ਜੀ, ਉਹ ਦਿਨ ਸਭ ਕੁਝ ਪ੍ਰਾਪਤ ਹੋ ਜਾਣਾ। ਸੋ ਗੁਰੂ ਕਿਰਪਾ ਕਰੇ, ਦਇਆ ਕਰੇ, ਰਹਿਮਤ ਕਰੇ ਜੀ। ਦਾਸ ਦੀ ਵੀ ਅਰਦਾਸ ਕਰਿਓ, ਆਪਣੀ ਵੀ ਅਰਦਾਸ ਕਰਿਓ, ਗੁਰੂ ਸਾਨੂੰ ਬਹਿਣਾ ਹੀ ਸਿਖਾ ਦੇ। ਔਰ ਜਿਹੜਾ ਕੋਈ ਭਾਵਨਾ ਕਰਕੇ ਗੁਰੂ ਦੇ ਦਰਸ਼ਨ ਕਰਦਾ ਹੈ ਨਾ ਜੀ, ਸਭ ਕੁਝ ਪ੍ਰਾਪਤ ਕਰ ਲੈਂਦਾ ਹੈ। ਇੱਥੋਂ ਸਾਨੂੰ ਸਭ ਕੁਝ ਮਿਲ ਜਾਣਾ ਹੈ, ਪਰ ਭਰੋਸਾ ਵੱਜ ਜੇ ਸਾਡਾ। ਜਿਸ ਦਿਨ ਭਰੋਸਾ ਵੱਜ ਗਿਆ ਜੀ, ਭਰੋਸਾ ਬਣ ਗਿਆ, ਉਸ ਦਿਨ ਸਭ ਕੁਝ ਅਸੀਂ ਪ੍ਰਾਪਤ ਕਰ ਲਾਂਗੇ। ਸੋ ਗੁਰੂ ਕਿਰਪਾ ਕਰੇ, ਦਇਆ ਕਰੇ, ਰਹਿਮਤ ਕਰੇ ਜੀ। ਆਪ ਸਭਨਾਂ ਦੀ ਹਾਜ਼ਰੀ ਗੁਰੂ ਦਰ ਤੇ ਪ੍ਰਵਾਨ ਕਰੇ। ਆਓ ਗੁਰੂ ਚਰਨਾਂ ਵਿੱਚ 2 ਮਿੰਟ ਸਾਰੇ ਪਿਆਰ ਨਾਲ, ਜਿੰਨੇ ਵੀ ਆਪ ਜੀ ਸਰੀਰ ਕਰਕੇ ਬੈਠੇ ਹੋ, ਸਾਰੇ ਪਿਆਰ ਨਾਲ ਹਾਜ਼ਰੀ ਲਵਾਓ। ਮੇਰਾ ਇੱਕੋ ਇੱਕ ਮਕਸਦ ਹੈ ਕਿ ਤੁਹਾਡੇ ਨਾਲ ਮੈਂ ਵੀ ਤਰ ਜਾ। ਸੰਗਤ ਵਿੱਚ ਨਾਮ ਜਪਿਆ ਨਾ ਜੀ, ਬੜੀ ਐਨਰਜੀ ਮਿਲਦੀ ਹੈ, ਬਹੁਤ ਜ਼ਿਆਦਾ, ਬੜਾ ਲਾਭ ਮਿਲਦਾ ਜੀ ਸਾਨੂੰ। ਔਰ ਇੱਥੋਂ ਤੁਸੀਂ ਤੁਹਾਡਾ ਮਨ ਨਾ ਵੀ ਨਹੀਂ ਵੀ ਜੁੜਦਾ ਨਾ, ਆਪਾਂ ਜਦੋਂ ਸੰਗਤ ਵਿੱਚ ਨਾਮ ਸਿਮਰਨ ਕਰਦੇ ਆ ਨਾ ਜੀ, ਉਹਦਾ ਸਾਨੂੰ ਲਾਭ ਮਿਲਣਾ ਹੀ ਮਿਲਣਾ। ਇਹ ਗੱਲ ਚੇਤੇ ਵਿੱਚ ਰੱਖਿਓ, ਉਸ ਦਾ ਆਨੰਦ ਸਾਨੂੰ ਮਿਲਣਾ ਹੀ ਮਿਲਣਾ ਹੈ ਜੀ। ਸੋ ਆਓ ਬੜੇ ਪਿਆਰ ਨਾਲ ਆਪ ਜੀ ਜਿੰਨੇ ਵੀ ਇੱਥੇ ਬੈਠੇ ਹੋ, ਸਾਰੇ ਮੇਰੀਆਂ ਭੈਣਾਂ, ਮੇਰੇ ਵੀਰ, ਸਾਰੇ ਹਾਜ਼ਰੀ ਲਵਾਓ। ਵਾਹਿਗੁਰੂ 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 ਵਾਹਿਗੁਰੂ, ਵਾਹ ਵਾਹ, ਧੰਨ ਗੁਰੂ ਰਾਮਦਾਸ। ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।